ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਅੱਜ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਆ ਆਪਾਂ pdfa ਮੇਲੇ ਦੀ ਸਭ ਤੋਂ ਘੈਂਟ ਵੀਡੀਓ ਆ ਮੇਲੇ ਦੀ, ਕਿਉਂਕਿ ਆਪਾਂ ਤੁਹਾਨੂੰ ਸਭ ਤੋਂ ਟੌਪ ਦਾ ਜਾਨਵਰ ਐਚ ਐਫ ਗਾਂ ਦਿਖਾਉਣੀ ਆ, ਜਿਹੜੀ pdfa ਮੇਲੇ ਤੋਂ ਟਰੈਕਟਰ ਜਿੱਤਿਆ ਬਾਈ, ਹੈ ਨਾ ਜੀ?
ਇਹ ਟਰੈਕਟਰ ਦੀ ਜੇਤੂ ਹੋਈ ਹੈ।
ਟਰੈਕਟਰ ਦੀ ਜੇਤੂ ਹੋਈ ਆ। ਬਾਈ ਨਾਲ ਵੀ ਆਪਾਂ ਗੱਲਬਾਤ ਕਰਾਉਣੇ ਆ। ਸਤਿ ਸ੍ਰੀ ਅਕਾਲ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਇਹ ਕੌ ਆ ਜੀ ਹਰਪ੍ਰੀਤ ਸਿੰਘ ਨੂਰਪੁਰ ਹਕੀਮੇ।
ਨੂਰਪੁਰ ਹਕੀਮਾਂ ਦੀ।
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ ਦੀ ਜੀ।
ਓਂਕਾਰ ਡੇਅਰੀ ਫਾਰਮ।
ਹਾਂਜੀ, ਤੇ ਇਹਨੇ ਟਰੈਕਟਰ ਜਿੱਤ ਲਿਆ ਨਾ ਜੀ ਕਾਊ ਨੇ ਮਿਲਕਿੰਗ ਦੇ ਵਿੱਚ। ਕਿੰਨਾ ਦੁੱਧ ਦੇ ਕੇ ਜੀ ਇਹ ਟਰੈਕਟਰ ਜਿੱਤੀ ਹੈ ਜੀ?
ਇਹਦਾ ਚੌਵੀ ਘੰਟਿਆਂ ਦਾ ਬਿਆਸੀ ਕਿੱਲੋ ਦੁੱਧ ਹੋਇਆ।
ਚੌਵੀ ਘੰਟਿਆਂ ਦਾ ਬਿਆਸੀ ਕਿੱਲੋ ਦੁੱਧ ਆ। ਤੇ ਕਿੰਨਵੇਂ ਸੂਏ ਆ ਜੀ ਗਾਂ ਇਹ?
ਇਹ ਚੌਥੇ ਹੀ ਲਗਾ- ਆਪਣੇ ਚੌਥੇ ਸੂਏ ਦੇ ਵਿੱਚ।
ਚੌਥੇ ਸੂਏ ਦੇ ਵਿੱਚ ਹੈ ਜੀ। ਕਿੰਨੇ ਦਿਨਾਂ ਦੀ ਸੂਈ ਵੀ ਆ ਹੁਣ ਜੀ?
ਤਕਰੀਬਨ ਹੋ ਗਏ ਇਹਨੂੰ ਪੈਂਹਠ ਕੁ ਦਿਨ ਸੂਈ ਨੂੰ।
ਪੈਂਹਠ ਕੁ ਦਿਨ ਸੂਈ ਨੂੰ ਹੋ ਗਏ। ਦੇਖ ਸਕਦੇ ਆ ਤੁਸੀਂ, ਬਹੁਤ ਸੋਹਣੀ ਗਾਂ। ਤੇ ਜੇ ਗੱਲ ਕਰੀਏ ਕਿਹੜੇ ਸੀਮਨ ਦੀ ਹੈ ਜੀ ਇਹ?
ਇਹ ਇਹ ਵੀ ਇਸ ਤੇ ਸਟ੍ਰਾਈਕਰ ਸੀਮਨ ਦੀ।
A B S ਦੇ ਸਟ੍ਰਾਈਕਰ ਸੀਮਨ ਦੀ ਆ। ਤੇ ਨਵੇਂ ਫਾਰਮਰਾਂ ਨੂੰ ਹੁੰਦਾ, ਜੇ A B S ਦੇ ਸੀਮਨ ਯੂਜ਼ ਕਰਨ ਵਧੀਆ ਰਹਿਣਗੇ ਜੀ?
ਬਹੁਤ ਚੰਗੇ, ਸਭ ਤੋਂ ਵਧੀਆ ਚੰਗੇ ਸੀ।
ਕਿਉਂਕਿ ਦੁੱਧ ਤੇ ਵਧੀਆ ਰਿਕਾਰਡ ਤੇ ਆਈ ਜਾਂਦੀਆਂ ਗਾਵਾਂ, ਹਨਾ ਜੀ? ਤੇ ਤੁਸੀਂ ਆਪ ਖੁਦ ਕਿੰਨੇ ਕੁ ਐਨੀਮਲ ਰੱਖਦੇ ਹੋ ਜੀ?
ਮੇਰੇ ਲਵੇ ਸਵਾ ਕੁ ਸੌ ਐਨੀਮਲ ਆ।
ਹਾਂਜੀ।
ਤੇ ਅਸੀਂ ਇਕੱਠੇ ਹੀ ਕੰਪੀਟੀਸ਼ਨ ਲਾਉਂਦੇ ਹਾਂ, ਮੈਂ ਤੇ ਹਰਪ੍ਰੀਤ ਸਿੰਘ।
ਅੱਛਾ ਜੀ।
ਤੇ ਆਪਣਾ ਫਾਰਮ ਹੈ ਇਕਬਾਲ ਡੇਅਰੀ ਫਾਰਮ, ਪਿੰਡ ਪਾਲੀਆ ਖੁਰਦ, ਜ਼ਿਲ੍ਹਾ ਪਟਿਆਲਾ।
ਅੱਛਾ ਜੀ।
ਇਹਨਾਂ ਲਵੇ ਓਂਕਾਰ ਡੇਅਰੀ ਫਾਰਮ ਲਵੇ ਤਕਰੀਬਨ ਢਾਈ ਸੌ ਕੁਛ ਜਾਨਵਰ।
ਅੱਛਾ, ਇਹ ਓਂਕਾਰ ਡੇਅਰੀ ਫਾਰਮ ਵਾਲਿਆਂ ਦੀ ਗਾਂ ਤੁਸੀਂ ਦੇਖ ਸਕਦੇ ਆ, ਬਿਆਸੀ ਕਿੱਲੋ ਦੁੱਧ ਦਿੱਤਾ ਗਾਂ ਨੇ। ਜਿਹੜਾ ਬੋਡੀ ਸਟਰਕਚਰ ਦੇਖ ਲਓ। A B S ਤੋਂ ਬਿਨਾ ਹੋਰ ਕਿਹੜੇ ਸੀਮਨ ਯੂਜ਼ ਕਰਦੇ ਹੋ ਤੁਸੀਂ?
P D F.
ਅੱਛਾ, ਜਾਂ pdfa ਤੇ ਜਾਂ A B S ਦੇ ਜੀ। ਜੇ ਨਵੇਂ ਬੰਦੇ ਨੇ ਕਰਨਾ ਹੋਵੇ ਕੰਮ ਵਧੀਆ ਜੀ?
ਬਹੁਤ ਚੰਗਾ ਕੰਮ ਆ, ਪਰ ਤਜਰਬਾ ਹੋਵੇ, ਸ਼ੌਂਕ ਹੋਵੇ।
ਹਾਂਜੀ। ਤਜਰਬਾ, ਸ਼ੌਂਕ ਤੇ ਮਿਹਨਤ ਆ ਨਾ ਜੀ।
ਮਿਹਨਤ, ਚੰਗੀ ਚੰਗਾ ਸਾਈਲੇਜ, ਚੰਗੀ ਫੀਡ, ਉਹ ਸਬਰ ਨਾਲ ਸਾਰਾ ਕੰਮ।
ਬੰਦੇ ਹਾਂਜੀ। ਕਿਉਂਕਿ ਟਾਈਮ ਲੱਗਦਾ ਥੋੜਾ ਜਿਹਾ।
ਪਰ ਬਰੀਡ ਤੇ ਕੰਮ ਕਰਨ ਜਿੰਨਾ।
ਹਾਂ, ਬਰੀਡ ਤੇ ਕੰਮ, ਕਿਉਂਕਿ ਜੇਕਰ ਤੁਸੀਂ ਸ਼ੋਆਂ 'ਚ ਆਉਂਦੇ ਆ, ਤੁਹਾਡੀ ਘੱਟੋ ਘੱਟ ਵੀ ਕੋਈ ਦਸਾਂ ਸਾਲਾਂ ਦੀ ਮਿਹਨਤ ਆ ਨਾ। ਜੇ ਕੋਈ ਬੰਦਾ ਕਹਿ ਦੇ ਵੀ ਅੱਜ ਮੈਂ ਉੱਠ ਕੇ ਕੰਪੀਟੀਸ਼ਨ ਲੜ ਲਾਂ, ਉਹ ਗੱਲ ਨਹੀਂ ਹੁੰਦੀ। ਮਿਹਨਤ ਬੋਲਦੀ ਆ ਬਾਈਆਂ ਦੀ। ਤੁਸੀਂ ਦੇਖ ਸਕਦੇ ਆ ਗਾਂ ਵੀ ਬਹੁਤ ਸੋਹਣੀ ਤਿਆਰ ਕੀਤੀ ਆ, ਤੁਹਾਨੂੰ ਦਿਖਾ ਦਿੰਦੇ ਆ, ਕੱਲੀ ਕੱਲੀ ਨਾੜ ਦੀਂਦੀ ਆ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਬਣਾਉਣ ਲਈ, thank you. ਦੇਖ ਲਓ ਮਿੱਤਰੋ, ਸੌਖਾ ਨਹੀਂ ਆਪਾਂ ਕਹਿ ਸਕਦੇ ਦੁੱਧ ਦੇਣਾ ਆ। ਬਾਈਆਂ ਦਾ ਪੱਕਾ ਹੀ ਕੂਲਰ ਲਾਇਆ ਵਾ ਗਾਂ ਨੂੰ, ਤੇ ਫੇਰ ਵੀ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਗਾਂ ਹੌਂਕ ਰਹੀ ਆ। ਸਾਂਭ ਸੰਭਾਲ ਪੂਰੀ ਕਰਨੀ ਪੈਂਦੀ ਆ ਆਪਾਂ ਨੂੰ। ਇਹ ਨਹੀਂ ਆਪਾਂ ਕਹਿ ਸਕਦੇ ਕਿ ਸੌਖਾ ਹੀ ਦੁੱਧ ਲਿਆ ਜਾਂਦਾ। ਹਜੇ ਵੀ ਤੁਹਾਡੇ ਸਾਹਮਣੇ ਗਰਮੀ ਮਨਾ ਰਹੀ ਆ ਗਾਂ, ਤੇ ਪੂਰਾ ਵੱਡਾ ਕੂਲਰ ਲੱਗਿਆ ਵਾ, ਦੇਖ ਲਓ ਇੱਥੇ। ਮਿਹਨਤ ਜਿਵੇਂ ਬਾਈ ਨੇ ਦੱਸਿਆ, ਮਿਹਨਤ ਵੀ ਚਾਹੀਦੀ ਆ, ਸ਼ੌਂਕ ਚਾਹੀਦਾ, ਨਾਲ ਨਾਲ ਆਪਾਂ ਨੂੰ ਸਬਰ ਦੇ ਮਿਹਨਤ ਕਰਕੇ ਸਾਰਾ ਕੁਝ ਬਣ ਜਾਂਦਾ। ਬਿਆਸੀ ਕਿੱਲੋ ਦੁੱਧ ਵੀ ਬਹੁਤ ਹੁੰਦਾ। ਤੇ ਜੌਂਡੀਅਰ ਟਰੈਕਟਰ ਜਿੱਤਿਆ ਗਾਂ ਨੇ, ਬਹੁਤ ਸੋਹਣੀ ਗਾਂ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ। ਧੰਨਵਾਦ ਸਾਰਿਆਂ ਦਾ।